ਉਹ ਸੁੱਖਾਂ ਸੁੱਖ ਦੀਆਂ ਭੈਣਾਂ ਕਹਿਣ ਵੀਰ ਇੱਕ ਲੈਣਾ, ਸੁੱਖਾਂ ਸੁੱਖ ਦੀਆਂ ਭੈਣਾਂ ਕਹਿਣ ਵੀਰ ਇੱਕ ਲੈਣਾ, ਹੁੰਦਾ ਭੈਣਾਂ ਲਈ ਖਿਡੌਣਾ ਵੀਰ ਖੰਡ ਦਾ। ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ। ਉਹ ਵੀਰ ਆਪਣਾ ਤਾਂ ਰੱਜ ਕੇ ਹੰਢਾਵਣਾ ਰੱਬਾ ਵੇ ਹੱਥ ਜੋੜ ਭੈਣ ਕਹਿੰਦੀ। ਉਹ ਵੀਰ ਆਪਣਾ ਤਾਂ ਰੱਜ ਕੇ ਹੰਢਾਵਣਾ ਰੱਬਾ ਵੇ ਹੱਥ ਜੋੜ ਭੈਣ ਕਹਿੰਦੀ। ਵੀਰ ਆਪਣੇ ਤੋਂ ਜਾਵਾਂ ਵਾਰੀ ਵਾਰੀ ਵੇ ਤਾਂਹੀਓਂ ਠੰਡ ਕਾਲਜੇ ਨੂੰ ਪੈਂਦੀ। ਵੇਖ ਉੱਪਰੀ ਜਿਹੀ ਮੁੱਖ ਲੈਂਦੀ ਮੰਨਦੀ ਨਾ ਭੁੱਖ, ਵੇਖ ਉੱਪਰੀ ਜਿਹੀ ਮੁੱਖ ਲੈਂਦੀ ਮੰਨਦੀ ਨਾ ਭੁੱਖ, ਜਾਵੇ ਕਾਲਜਾ ਹਵਾ ਦੇ ਨਾਲ ਛੰਡਦਾ। ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ। ਓਏ ਆਈ ਰੱਖੜੀ ਮੈਂ ਬੰਨ੍ਹਾਂ ਸੋਹਣੇ ਵੀਰ ਨੂੰ, ਭੈਣਾਂ ਨੂੰ ਚਾਅ ਚੜ੍ਹ ਜਾਣ ਭਾਰੇ। ਆਈ ਰੱਖੜੀ ਮੈਂ ਬੰਨ੍ਹਾਂ ਸੋਹਣੇ ਵੀਰ ਨੂੰ, ਆਈ ਰੱਖੜੀ ਮੈਂ ਬੰਨ੍ਹਾਂ ਸੋਹਣੇ ਵੀਰ ਨੂੰ, ਭੈਣਾਂ ਨੂੰ ਚਾਅ ਚੜ੍ਹ ਜਾਣ ਭਾਰੇ। ਜਦੋਂ ਹੱਸ ਕੇ ਬਣਾਉਂਦਾ ਵੀਰ ਰੱਖੜੀ, ਭੈਣਾਂ ਨੂੰ ਚਾਅ ਚੜ੍ਹ ਜਾਣ ਭਾਰੇ। ਆਈ ਰੱਖੜੀ ਮੈਂ ਬੰਨ੍ਹਾਂ ਸੋਹਣੇ ਵੀਰ ਨੂੰ, ਭੈਣਾਂ ਨੂੰ ਚਾਅ ਚੜ੍ਹ ਜਾਣ ਭਾਰੇ। ਜਦੋਂ ਹੱਸ ਕੇ ਬਣਾਉਂਦਾ ਵੀਰ ਰੱਖੜੀ, ਭੈਣਾਂ ਨੂੰ ਚਾਅ ਚੜ੍ਹ ਜਾਣ ਭਾਰੇ। ਇਹ ਮਿੱਠੀ ਜਿਹੀ ਮੁਰਾਦ ਆਉਂਦੀ ਵਾਰ ਵਾਰ ਯਾਦ, ਇਹ ਮਿੱਠੀ ਜਿਹੀ ਮੁਰਾਦ ਆਉਂਦੀ ਵਾਰ ਵਾਰ ਯਾਦ, ਰੋਹਬ ਝੱਲਿਆ ਨਹੀਂ ਜਾਂਦਾ ਹੈ ਘਮੰਡ ਦਾ। ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ। ਆਉਂਦੀ ਲੋਹੜੀ ਨੂੰ ਉਡੀਕਦੀਆਂ ਭੈਣਾਂ, ਆਉਣਾ ਨੀ ਮੇਰੇ ਸੋਹਣੇ ਜਿਹੇ ਵੀਰੇ।
ਆਉਂਦੀ ਰੱਖੜੀ ਨੂੰ, ਆਉਂਦੀ ਲੋਹੜੀ ਨੂੰ ਉਡੀਕਦੀਆਂ ਭੈਣਾਂ, ਭੈਣਾਂ ਨੂੰ ਚਾਅ ਚੜ੍ਹ ਜਾਣ ਭਾਰੇ। ਆਉਂਦੀ ਲੋਹੜੀ ਨੂੰ ਉਡੀਕਦੀਆਂ ਭੈਣਾਂ, ਆਉਣਾ ਨੀ ਮੇਰੇ ਸੋਹਣੇ ਜਿਹੇ ਵੀਰੇ। ਮੇਰੀ ਦੀਦ ਤੇ ਉਮੀਦ ਦਾ ਗਹਿਣਾ, ਜਾਣਾ ਨੀ ਮੇਰੀ ਅੱਜ ਤਕਦੀਰੇ। ਜਦੋਂ ਮਰ ਜਾਣ ਮਾਵਾਂ ਬਾਂਹ ਫੜ ਨੀ ਭਰਾਵਾਂ, ਜਦੋਂ ਮਰ ਜਾਣ ਮਾਵਾਂ ਬਾਂਹ ਫੜ ਨੀ ਭਰਾਵਾਂ, ਸਾਰੀ ਉਮਰ ਭੰਡਾਰਾ ਰਹੇ ਵੰਡਦਾ। ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ। ਉਹ ਸੱਤ ਧੀਆਂ ਮਾਪਿਆਂ ਦੇ ਕਿਹੜੇ ਕੰਮ ਨੇ, ਜਿਨ੍ਹਾਂ ਦਾ ਵੀਰ ਇੱਕ ਵੀ ਨਾ ਹੋਵੇ। ਉਹ ਸੱਤ ਧੀਆਂ ਮਾਪਿਆਂ ਦੇ ਕਿਹੜੇ ਕੰਮ ਨੇ, ਜਿਨ੍ਹਾਂ ਦਾ ਵੀਰ ਇੱਕ ਵੀ ਨਾ ਹੋਵੇ। ਉਹ ਬੂਹੇ ਬੈਠ ਨਾ ਖੁਡਾਇਆ ਵੀਰ ਆਪਣਾ, ਕਦੋਂ ਨੀ ਤੇਲ ਸ਼ਗਨਾਂ ਦਾ ਚੋਵੇ। ਬੂਹੇ ਬੈਠ ਨਾ ਖੁਡਾਇਆ ਵੀਰ ਆਪਣਾ, ਕਦੋਂ ਨੀ ਤੇਲ ਸ਼ਗਨਾਂ ਦਾ ਚੋਵੇ। ਉਹ ਗੁਰੂ ਸੱਚਾ ਦਰ ਤੇਰਾ ਸ਼ੌਂਕੀ ਵੀ ਇੱਕ।